ਹਾਂਜੀ, ਜੋ ਕਿ ਨੇਪਾਲ ਦੇ ਵਿੱਚ ਖੂਨੀ ਸਥਿਤੀ ਬਣੀ ਹੋਈ ਹੈ, ਲੋਕ ਸੜਕਾਂ ਦੇ ਉੱਪਰ ਆ ਗਏ ਨੇ ਤੇ ਸਰਕਾਰ ਦੇ ਵਿਰੁੱਧ ਪ੍ਰੋਟੈਸਟ ਕਰ ਰਹੇ ਨੇ। ਤੇ ਕਿਵੇਂ ਸਰਕਾਰੀ ਸੰਸਥਾਵਾਂ ਜਾਂ ਨੇਤਾਵਾਂ ਦੇ ਘਰ ਜਲਾਏ ਜਾ ਰਹੇ ਨੇ, ਕੀ ਕਾਰਨ ਇਹਦੇ ਪਿੱਛੇ, ਸੋ ਆਓ ਆਪਾਂ ਸਾਰਾ ਇਸ ਵੀਡੀਓ ਦੇ ਵਿੱਚ ਕਵਰ ਕਰਦੇ ਹਾਂ, ਗੱਲਬਾਤ ਕਰਦੇ ਹਾਂ। ਜੋ ਕਿ ਨੇਪਾਲ ਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਵੱਧ ਚੁੱਕਿਆ ਹੈ, ਜਿਹਦੇ ਕਾਰਨ ਬੇਰੁਜ਼ਗਾਰੀ ਵੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਜੋ ਕਿ ਉੱਥੋਂ ਦੇ ਲੀਡਰਾਂ ਦੇ ਬੱਚੇ ਜਾਂ ਬਿਜ਼ਨਸਮੈਨਾਂ ਦੇ ਬੱਚੇ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਵਿਦੇਸ਼ਾਂ ਦੇ ਵਿੱਚ ਸੈਟਲ ਹੋ ਰਹੇ ਨੇ, ਤੇ ਜੋ ਆਮ ਪਬਲਿਕ ਹੈ, ਉਹਨਾਂ ਨੂੰ ਬਹੁਤ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ। ਜੋ ਚੰਗੇ ਘਰਾਂ ਦੇ ਬੱਚੇ ਵੀਡੀਓਜ਼ ਵਗੈਰਾ ਪਾਉਂਦੇ ਨੇ ਸੋਸ਼ਲ ਮੀਡੀਆ ਦੇ ਉੱਪਰ, ਆਪਣੇ ਸ਼ੋਸ਼ੇਬਾਜ਼ੀ ਦਿਖਾਉਂਦੇ ਨੇ, ਜਿਹਦੇ ਕਾਰਨ ਨੌਜਵਾਨੀ ਦੇ ਵਿੱਚ ਭਾਰੀ ਰੋਸ ਪੈਦਾ ਹੋ ਚੁੱਕਿਆ ਹੈ। ਤੇ ਉੱਥੋਂ ਦੀ ਨੌਜਵਾਨੀ ਨੇ ਸੋਸ਼ਲ ਮੀਡੀਆ ਦੇ ਉੱਪਰ ਹੈਸ਼ਟੈਗ ਨੋਪੋ ਕਿਡਜ਼, ਨੋਪੋ ਬੇਬੀਜ਼, ਐਦਾਂ ਦੇ ਹੈਸ਼ਟੈਗ ਟ੍ਰੈਂਡਿੰਗ ਦੇ ਵਿੱਚ ਲਿਆਂਦੇ ਗਏ, ਜਿਹਦੇ ਕਾਰਨ ਸਰਕਾਰ ਦੇ ਵਿੱਚ ਵੀ ਰੋਸ ਪੈਦਾ ਹੋ ਗਿਆ ਤੇ ਸਰਕਾਰ ਨੇ ਇੱਕ ਮਤਾ ਪਾਸ ਕੀਤਾ, ਜਿਹਦੇ ਵਿੱਚ 24 ਸੋਸ਼ਲ ਐਪਾਂ ਬੰਦ ਕੀਤੀਆਂ ਗਈਆਂ, ਜਿਵੇਂ ਇੰਸਟਾਗ੍ਰਾਮ, ਫੇਸਬੁੱਕ, ਯੂਟਿਊਬ। ਤੇ ਇਹਦੇ ਨਾਲ ਲੋਕਾਂ ਦੇ ਵਿੱਚ ਵੀ ਰੋਸ ਪੈਦਾ ਹੋ ਗਿਆ, ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਉਹ ਆਪਣੀ ਆਵਾਜ਼ ਉਠਾ ਰਹੇ ਸੀ ਤੇ ਸਰਕਾਰ ਵੱਲੋਂ ਉਹ ਆਵਾਜ਼ ਬੰਦ ਕਰ ਦਿੱਤੀ ਗਈ। ਜੋ ਥੋੜ੍ਹੀਆਂ ਮੋਟੀਆਂ ਐਪਾਂ ਸੋਸ਼ਲ ਮੀਡੀਆ ਦੇ ਉੱਪਰ ਚੱਲ ਰਹੀਆਂ ਸੀ, ਲੋਕਾਂ ਨੇ ਉਸ ਐਪਾਂ ਦਾ ਸਹਾਰਾ ਲਿਆ ਤੇ ਐਪਸ ਦੀ ਮਦਦ ਦੇ ਨਾਲ ਆਪਣਾ ਪ੍ਰਚਾਰ ਸ਼ੁਰੂ ਕੀਤਾ, ਜਿਹਦੇ ਨਾਲ ਸਰਕਾਰ ਦੇ ਵਿੱਚ ਹੋਰ ਵੀ ਰੋਸ ਪੈਦਾ ਹੋ ਗਿਆ। ਤੇ ਉੱਥੋਂ ਦੇ ਪੀਐਮ ਨੇ ਐਲਾਨ ਕਰ ਦਿੱਤਾ ਕਿ ਜਿੱਥੇ ਵੀ ਪਬਲਿਕ ਪ੍ਰੋਟੈਸਟ ਕਰਨ ਦੇ ਲਈ ਇਕੱਠੀ ਹੁੰਦੀ ਹੈ, ਉੱਥੇ ਗੋਲੀ ਚਲਾ ਦਿੱਤੀ ਜਾਏ, ਭਾਵ ਗੋਲੀ ਦਾ ਆਰਡਰ ਕਰ ਦਿੱਤਾ, ਜਿਹਦੇ ਕਾਰਨ ਉੱਥੋਂ ਦੇ 20 ਨੌਜਵਾਨਾਂ ਦੀ ਮੌਤ ਹੋ ਗਈ। ਤੇ ਉੱਥੋਂ ਦੇ ਲੋਕਾਂ ਨੇ ਰੋਸ ਦੇ ਵਿੱਚ ਆ ਕੇ ਪ੍ਰਧਾਨ ਮੰਤਰੀ ਹਾਊਸ, ਰਾਸ਼ਟਰਪਤੀ ਭਵਨ, ਸੁਪਰੀਮ ਕੋਰਟ ਅਜਿਹੀਆਂ ਸੰਸਥਾਵਾਂ ਜਲਾ ਦਿੱਤੀਆਂ। ਪ੍ਰਧਾਨ ਮੰਤਰੀ ਸੀ ਕੇਪੀ ਸ਼ਰਮਾ ਓਲੀ, ਸੋ ਉਹਨਾਂ ਨੇ ਵੀ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਤੇ ਅੰਡਰਗਰਾਉਂਡ। ਤੇ ਯੂਥ ਨੇ ਰੋਸ ਦੇ ਵਿੱਚ ਆ ਕੇ ਸਾਬਕਾ ਪ੍ਰਧਾਨ ਮੰਤਰੀ ਦੇ ਘਰ ਦੇ ਉੱਪਰ ਅਟੈਕ ਕੀਤਾ, ਘਰ ਦੇ ਵਿੱਚ ਅੱਗ ਲਗਾ ਦਿੱਤੀ। ਸੋ ਰਿਪੋਰਟ ਦੇ ਮੁਤਾਬਕ ਪ੍ਰਧਾਨ ਮੰਤਰੀ ਦੀ ਪਤਨੀ ਅੱਗ ਦੇ ਵਿੱਚ ਝੁਲਸੀ ਗਈ ਤੇ ਜਿਨ੍ਹਾਂ ਦੀ ਕੁਝ ਸਮੇਂ ਬਾਅਦ ਮੌਤ ਹੋ ਗਈ। ਕੇਪੀ ਸ਼ਰਮਾ ਹੁਣ ਆਪਣੇ ਅਹੁਦੇ ਤੋਂ, ਪੀਐਮ ਦੇ ਅਹੁਦੇ ਤੋਂ ਅਸਤੀਫਾ ਦੇ ਗਏ ਤੇ ਹੁਣ ਕੁਐਸਚਨ ਇਹ ਉੱਠਦਾ ਹੈ ਕਿ ਨਵਾਂ ਪੀਐਮ ਕੌਣ ਹੋਵੇਗਾ, ਕੌਣ ਉੱਥੋਂ ਦੀ ਸੱਤਾ ਦੀ ਸੰਭਾਲ ਕਰੇਗਾ? ਤੇ ਯੂਥ ਦੇ ਵੱਲੋਂ ਨਵਾਂ ਪੀਐਮ ਚੁਣਨ ਦੇ ਲਈ ਡਿਮਾਂਡ ਕੀਤੀ ਜਾ ਰਹੀ ਹੈ ਬਲੇਨ ਸ਼ਾਹ ਦੀ, ਜੋ ਕਿ ਨੇਪਾਲ ਦਾ ਸਾਬਕਾ ਸਿੰਗਰ ਵੀ ਹੈ, ਰੈਪਰ ਵੀ ਹੈ। ਬਲੇਨ ਸ਼ਾਹ ਨੇ ਕਾਠਮਾਂਡੂ ਦੇ ਇਲੈਕਸ਼ਨ ਦੇ ਵਿੱਚ 60,000 ਵੋਟਾਂ ਦੇ ਨਾਲ ਲੀਡ ਕਰਕੇ ਆਪਣਾ ਅਹੁਦਾ ਪ੍ਰਾਪਤ ਕੀਤਾ ਸੀ। ਤੇ ਯੂਥ ਦੇ ਵੱਲੋਂ ਬਲੇਨ ਸ਼ਾਹ ਦੀ ਹੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਆਉਣ ਵਾਲਾ ਨੇਪਾਲ ਦਾ ਉਹ ਪੀਐਮ ਬਣੇ। ਸੋ ਜੇ ਜਾਣਕਾਰੀ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ, ਪੇਜ ਨੂੰ ਫੋਲੋ ਕਰਨਾ। ਧੰਨਵਾਦ ਜੀ।